ਹੁਣ ਇਹਦੀ ਦਾਦੀ ਮੰਮਾ ਬਣਾ ਰਹੇ ਆ ਚਾਹ। ਵਾਹ ਜੱਪੂ, ਕਿੰਨੀਆਂ ਸੋਹਣੀਆਂ ਚਿੜੀਆਂ ਨੇ ਨਾ। ਬੀਬੀ ਨੂੰ ਕਹਿ ਦੋ। ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ 6:30 ਹੋ ਗਏ, ਉੱਠੀ ਨੂੰ ਤਾਂ ਥੋੜਾ ਟਾਈਮ ਹੋ ਗਿਆ। ਸਵੇਰੇ ਸਵੇਰੇ ਗੁਰਬਾਣੀ ਚੱਲ ਰਹੀ ਹੈ ਗੁਰਦੁਆਰੇ 'ਚ, ਬਾਬਾ ਜੀ ਪਾਠ ਪੜ੍ਹ ਰਹੇ ਨੇ। ਅੱਜ ਆਈ ਹੈ ਸਾਡੀ ਮੈਰਿਜ ਐਨਵਰਸਰੀ ਤੇ ਸਵੇਰੇ ਸਵੇਰੇ ਆਵਾਜ਼ ਭਾਰੀ ਆ ਸੁੱਤੇ ਉੱਠਣ ਕਰਕੇ, ਹਜੇ ਮੈਂ ਪਾਣੀ ਪੀਣਾ। ਤੇ ਅੱਜ ਮੈਰਿਜ ਐਨਵਰਸਰੀ ਤੇ ਅਸੀਂ ਚੱਲੇ ਆ। ਬਾਕੀ ਹੁਣ sardar ji ਨੂੰ ਉਠਾਵਾਂ। ਅੱਜ ਹੈਗੀ 23 ਫਰਵਰੀ, ਸੰਡੇ ਦਾ ਦਿਨ ਹੈ ਔਰ sardar ji ਤੇ ਜਪਜੀ ਦਾ ਅੱਜ blog ਬਣਾਉਣਾ ਸਪੈਸ਼ਲ। ਚਲੋ sardar ji ਨੂੰ ਵਿਸ਼ ਕਰਾਂ ਪਹਿਲਾਂ। ਹੈਲੋ ਮੱਟੂ, ਹੈਪੀ ਐਨੀਵਰਸਰੀ। ਐ ਇੱਥੇ ਤਾਂ ਮੂੰਹ ਵੀ ਨਹੀਂ ਸਾਫ਼ ਆਉਂਦੇ। Thank you thank you ਬੋਲਣਾ ਹੁੰਦਾ ਜਾਂ ਸੇਮ ਟੂ।
ਚੱਲਦਾ ਮੈਂ ਐਨੀਵਰਸਰੀ ਜ਼ਿਆਦਾ ਨਹੀਂ ਹੈਗੀ।
ਹਾਏ, ਤੈਨੂੰ ਐਨੀਵਰਸਰੀ ਕਿੱਥੇ ਯਾਦ ਆਉਣੀ ਆ?
Happy anniversary.
ਅਰੇ ਅਰੇ, ਸ਼ੁਕਰੀਆ ਸ਼ੁਕਰੀਆ, ਧੰਨਵਾਦ। ਆ ਪਈ ਆ ਸਾਡੀ ਗੋਡ ਗਿਫਟ, ਸਾਡੀ ਜਪਜੀ। ਆਏ ਮੇਰਾ ਪੁੱਤ, ਨੰਨੂ ਨੰਨੂ, ਇੰਨੀਆਂ ਪਿਆਰੀਆਂ ਨਿੰਨੀਆਂ ਨੇ ਨਾ, ਇੰਨੀਆਂ ਪਿਆਰੀਆਂ ਨਿੰਨੀਆਂ ਨੇ। ਓਹੋ papa ki pari. ਚਲੋ ਆ ਜਾਓ, ਮੈਂ ਚਾਹ ਬਣਾਉਣੀ ਹੈ, ਠੀਕ ਹੈ। ਹੈਲੋ, ਗੁੱਡ ਮਾਰਨਿੰਗ ਪੁੱਤ। ਆ ਜੀ ਮੇਰਾ ਪੁੱਤ, ਗੁੱਡ ਮਾਰਨਿੰਗ ਬੱਚੇ। ਅੱਜ ਆਪਾਂ ਘੁੰਮਿਆ ਕਰਨ ਜਾਣਾ, ਠੀਕ ਹੈ। ਫਟਾਫਟ ਆਪਾਂ ਤਿਆਰ ਹੋ ਜਾਂਗੇ, ਮੈਂ ਚਾਹ ਬਣਾਉਣੀ ਹੈ, ਠੀਕ ਹੈ। ਓਕੇ। ਲੋ ਗਾਇਸ, ਆਟਾ ਗੁੰਨ ਲਿਆ, ਭਾਂਡੇ ਭੁੰਡੇ ਸਭ ਚਾਹ ਪਾਣੀ ਵਾਲੇ ਮਾਂਜ ਤੇ ਔਰ ਜਪਜੀ ਉੱਠ ਗਈ। ਪਾਪਾ ਉਹਨੂੰ ਪਿਲਾ ਰਹੇ ਨੇ ਚਾਹ।
ਕਹਦੇ ਗੁੱਡ ਮਾਰਨਿੰਗ।
ਕਹਿਤੀ ਸੀ ਉਹਨੇ, ਪੀ ਲਾ ਪੁੱਤ, ਪੀ ਲਾ ਚਾਹ। ਪਹਿਲਾਂ ਆਰਾਮ ਨਾਲ ਚਾਹ ਪੀ ਲਾ, ਬਿਨਾਂ ਕਿਸੇ ਨਾਲ ਗੱਲ ਨਹੀਂ ਕਰਦੇ ਹੁੰਦੇ ਖਾਂਦੇ ਪੀਂਦੇ ਟਾਈਮ, ਹਨਾ। ਅੱਜ ਜਪਜੀ ਨੇ ਜਾਣਾ ਘੁੰਮਣ। ਫਟਾਫਟ ਅਸੀਂ ਹੋਈਏ ਤਿਆਰ, ਫਟਾਫਟ ਬਣਾਈਏ ਰੋਟੀਆਂ।
ਕੀ ਖਾਏਗਾ ਜਪਜੀ ਅੱਜ? ਜਪਜੀ ਕੀ ਖਾਊਗਾ ਅੱਜ?
ਪਹਿਲਾਂ ਰੋਟੀ ਖਾਂਦੇ ਹੁੰਦੇ ਆ, ਹਨਾ।
ਘੁੰਮੀਆਂ ਕਰਨ ਜਾਊਗਾ ਜਦੋਂ ਉੱਥੇ ਫਰੂਟਸ।
ਹਾਂ, ਉੱਥੇ ਤਾਂ ਕੁਝ ਖਾ ਲਾਂਗੇ ਕੋਈ ਨਾ।
ਫਰੂਟਸ।
ਹਜੇ ਸੋਚਿਆ ਜਾਂ ਉਹਨੂੰ ਨੀਂਦ ਚੋਂ ਬਾਹਰ ਤਾਂ ਨਿਕਲਿਆ ਹੁੰਦਾ, ਫਰੂਟਸ ਖਵਾਉਣੇ ਇਹਨਾਂ ਨੇ ਸਵੇਰੇ ਸਵੇਰੇ।
ਸਾਨੂੰ ਕੱਢਿਆ ਤੇ ਨੀਂਦ ਚੋਂ ਬਾਹਰ ਪਹਿਲਾਂ।
ਨਾ ਫਿਰ ਤੈਨੂੰ ਤਾਂ ਐਨੀਵਰਸਰੀ ਵਿਸ਼ ਕਰਨੀ ਸੀ ਮੋਟੂ।
ਪਾਪਾ ਬਨਾਨਾ, ਤਰਬੂਜ।
ਹਾਂ, ਹੋਰ
ਜਪਜੀ ਨੂੰ ਸਰਦੀਆਂ 'ਚ ਵੀ ਤਰਬੂਜ ਚਾਹੀਦਾ।
ਹੋਰ।
ਸਵੇਰੇ ਸਵੇਰੇ ਬਹੁਤ ਵਧੀਆ ਮੌਸਮ ਆ, ਸੂਰਜ ਵੀ ਆ ਗਏ ਔਰ ਹਲਕੀ ਹਲਕੀ ਬਾਛੜ ਧੁੰਦ ਜੀ ਪਈ ਹੋਈ ਆ ਫਸਲਾਂ ਤੇ ਔਰ ਆਲੇ ਦੁਆਲੇ ਪੰਛੀਆਂ ਦੀਆਂ ਪਿਆਰੀਆਂ ਪਿਆਰੀਆਂ ਆਵਾਜ਼ਾਂ। ਛੱਤ ਤੇ ਵੀ ਇਸ ਟਾਈਮ ਬਹੁਤ ਵਧੀਆ ਮੌਸਮ ਆ। ਆਓ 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 ਆਓ, ਉਹ ਬੈਠਾ ਸਾਹਮਣੇ ਕਬੂਤਰ। ਆਓ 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 ਆਓ।
ਸਵੇਰੇ ਸਵੇਰੇ ਪੰਛੀ ਵੀ ਆਪਣੇ ਆਲਣਿਆਂ ਚੋਂ ਆ ਗਏ। ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ। ਗਰਮੀਆਂ 'ਚ ਦੇਖਿਓ ਸਵੇਰੇ ਸਵੇਰੇ ਇੱਥੇ ਕਿੰਨੀ ਰੌਣਕ ਲੱਗੂਗੀ। ਚਲੋ ਹਜੇ ਤਾਂ ਥੋੜਾ ਜਿਹਾ ਸਵੇਰੇ ਸ਼ਾਮ ਠੰਡਾ ਮੌਸਮ ਆ। ਉਹ ਉੱਥੇ ਬੈਠੇ ਹੁੰਦੇ ਨੇ ਤੋਤੇ, ਇੱਧਰ ਹੁੰਦੇ ਨੇ ਕਬੂਤਰ। ਤੇ ਚਲੋ ਫਟਾਫਟ ਰੋਟੀ ਬਣਾ ਕੇ ਤਿਆਰ ਹੋਈਏ। ਇੱਧਰੋਂ ਵੀ ਧੁੱਪ, ਸੋਹਣਾ ਲੱਗਦਾ ਸਵੇਰੇ ਸਵੇਰੇ ਹਨਾ, ਖਾਸ ਕਰਕੇ। ਲੈ ਜੀ ਜਪਜੀ ਸਿਰ ਬਾਹਰ ਦੀਦੀ ਤੋਂ ਹੈ। ਵਾਹ, ਜਪਜੀ ਨੇ ਕੱਪੜੇ ਪਾ ਲਏ। ਸੈੱਟ ਨਹੀਂ ਹੋ ਰਿਹਾ, ਹੋ ਜਾਊਗਾ। ਥੋੜਾ ਇੱਧਰ ਨੂੰ ਟੇਢਾ ਰੱਖ ਕੇ ਕੰਗਾ ਨਾ ਇੱਧਰ ਨੂੰ ਫੇਰ ਥੋੜਾ ਜਿਹਾ ਇੱਥੋਂ ਕਹਿੰਦੇ ਥੋੜੇ ਵਾਲ ਉੱਧਰ ਨੂੰ ਚਲੇ ਜਾਂਦੇ ਟੋਪੀ ਲੈਣ ਕਰਕੇ। ਟੇਢਾ ਫੇਰ ਕੇ ਫੇਰੀ, ਮਤਲਬ ਟੇਢਾ ਫੇਰੀ ਕੰਗਾ। ਹਾਂ ਹਨਾ ਜੱਪੂ, ਇਹ ਕਿਊਟੀ ਕਿਊਟੀ ਕਿੰਨੇ ਪਿਆਰ ਨਾਲ ਬੈਠੀ। ਮੰਮੂ ਮੰਮੂ ਮੰਮੂ। ਹੁਣ ਰੋਟੀ ਖਾ ਲਿਓ, ਠੀਕ ਹੈ? ਬਣ ਗਈ ਰੋਟੀ। ਚਲੋ ਪਾਪਾ ਵੀ ਫਟਾਫਟ ਹੋ ਰਹੇ ਨੇ ਤਿਆਰ ਨਹਾ ਕੇ, ਉਹ ਬੰਨਣਗੇ ਪੱਗ। ਅੱਜ ਖੁਸ਼ੀ ਘਰ ਸੰਭਾਲੂਗੀ। ਤੇਰੀ ਖੁਸ਼ੀ ਮੈਂ ਦੁਪਹਿਰ ਦੀ ਰੋਟੀ ਬਣਾਤੀ। ਅੱਛਾ, ਨਾਲੇ ਉਹਦੇ ਵਿੱਚ ਇੱਕ ਡੋਗੀ ਦੇਊਗੀ, ਦੁਪਹਿਰੇ ਪਾ ਦੀ। ਮੈਂ ਸਵੇਰ ਸਵੇਰ ਪੰਛੀਆਂ ਨੂੰ ਦਾਣਾ ਪਾਤਾ ਤੇ ਹੁਣ ਸਵੇਰ ਸਵੇਰ ਰੱਖ ਦਿੰਨੇ ਰੋਟੀ। ਉਹ ਵੀ ਚਲੋ ਆਪਣੇ ਬੱਚਿਆਂ ਵਰਗੇ ਨੇ, ਉਹਨਾਂ ਦੀ ਡਿਊਟੀ ਵੀ ਭੁਗਤਾਈ ਜਾਊਗੀ। ਮੇਰੀ ਕੋਟੀ ਕੋਟੀ, ਮੇਰੀ ਕੋਟੀ ਕੋਟੀ, ਦੇਖ ਕਿੰਨਾ ਇੰਨਾ ਸਾਊ ਤਾਂ ਹੈ ਨਹੀਂ, ਇੰਨਾ ਖਾ ਬੱਚਾ ਤੂੰ ਹੈਗਾ। ਮੰਮੂ ਮੰਮੂ, ਇਹ ਮੰਮੂ ਹੇ ਕਾ ਆਏ ਹਾ ਓਹੋ। ਚਲੋ ਗਾਇਸ ਚੱਲੀਏ ਹੁਣ, ਖੁਸ਼ੀ ਰਾਣੀ ਘਰ ਸੰਭਾਲੂਗੀ, ਅਸੀਂ ਚੱਲਦੇ ਹਾਂ। sardar ji ਔਰ ਮੈਂ ਹੋ ਗਏ ਤਿਆਰ, ਜਪਜੀ ਵੀ ਤਿਆਰ ਹੈ। ਤੇ ਧੁੱਪ ਬਹੁਤ ਤੇਜ਼ ਆ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ ਨਾ, 9 ਵੱਜ ਗਏ, 9 ਵੱਜ ਗਏ। ਚਲੋ ਪਹੁੰਚੀਏ ਫਿਰ। ਲਓ ਜੀ ਜਪਜੀ ਨੂੰ ਗਿਫਟ ਮਿਲਿਆ, ਇਹਦੀ ਭੂਆ ਨੇ ਇਹਨੂੰ ਬ੍ਰੈਸਲੇਟ ਦਿੱਤਾ। ਹੱਥ ਖੋਲਿਓ। ਆ ਜੀ ਵਾਹ, ਕਿੰਨਾ ਸੋਹਣਾ ਬ੍ਰੈਸਲੇਟ ਆ, ਹੈ ਨਾ ਜੱਪੂ?
ਮੈਂ ਦੀਦੀ ਨੂੰ ਦਊਂਗੀ।
ਦੀਦੀ ਨੂੰ ਦੇਗਾ? ਠੀਕ ਹੈ। ਹੁਣ ਇਹਦੀ ਦਾਦੀ ਮੰਮਾ ਬਣਾ ਰਹੇ ਆ ਚਾਹ। ਲਓ ਜੀ ਲਓ। ਜਪਜੀ ਕਹਿੰਦੀ ਪੱਖਾ ਲੱਗਿਆ ਹੋਇਆ, ਆ ਦੇਖੋ ਜੀ, ਵਾਹ ਪੱਖਾ ਲੱਗਿਆ ਹੋਇਆ ਬਈ, ਕਿੰਨਾ ਵਧੀਆ ਜਪਜੀ ਨੂੰ ਗਿਫਟ ਮਿਲਿਆ। ਤੇ ਇਹਦੇ ਵਿੱਚ ਇੱਕ ਐਕਸੀਡੈਂਟ ਹੋਇਆ ਪਿਆ ਭਾਈ, ਫੇਰ ਮੋਟਰਸਾਈਕਲ ਦੀ ਬਹੁਤ ਬੁਰੀ ਹਾਲਤ ਸੀ। ਇੱਕ ਉੱਥੇ ਆਂਟੀ ਵੀ ਉਹ ਚਲਾਉਂਦੀ ਨਾ ਆਟੋ, ਇੱਕ ਆਂਟੀ ਨੇ ਆਟੋ ਖਿੱਚਿਆ ਪਿਆ ਸਵਾਰੀਆਂ ਵਾਲਾ। ਮੈਂ ਕਿਹਾ ਚਲੋ ਜੀ ਚਲੋ, ਵਧੀਆ ਵਧੀਆ ਵਧੀਆ। ਜੱਪੂ ਦੀਦੀ ਨੂੰ ਕਿਉਂ ਨਹੀਂ ਲੈ ਕੇ ਭੂਆ ਪੁੱਛਦੇ ਆ?
ਦੀਦੀ ਨੂੰ ਕਾਹਤੇ ਨੀ ਲੈ ਕੇ ਤੂੰ ਆਪਣੀ ਨੂੰ? ਹੈ ਹੈ
ਦੀਦੀ ਤਾਂ ਥੱਕੀ ਹੋਈ ਸੀ।
ਅੱਛਾ, ਪੜ੍ਹਦੀ ਸੀਗੀ?
ਮੈਂ ਪੜ੍ਹਦੀ ਸੀ।
ਅੱਛਾ, ਕਿੰਨਵੀਂ ਚ ਆ ਤੇਰੀ ਦੀਦੀ?
ਓਏ ਆ ਤਾਂ ਸਹੀ।
ਕਢਾ ਲਿਆ ਗੇੜਾ ਇਹਨੂੰ ਬਾਹਰ।
ਕਿ ਉਹ ਸਕੂਲ ਜਾਂਦੀ ਹੁੰਦੀ ਆ।
ਸਕੂਲ ਜਾਂਦੀ ਹੁੰਦੀ ਆ।
ਤੂੰ ਨਹੀਂ ਜਾਂਦੀ?
ਜਾਂਦਾ ਹੀ ਮੈਂ ਇੰਨੀ ਬੜੀ ਹੋ ਗਈ ਹਾਂ।
ਮੈਂ ਬੜੀ ਹੋ ਗਈ ਇਹਨਾਂ।
ਤੂੰ ਕਦੋਂ ਜਾਣਾ ਫਿਰ ਸਕੂਲ? ਹੈਂ?
ਫਿਰ ਮੈਂ ਪੜ੍ਹੀ ਹੋਈ ਆ। 1 ਅਪ੍ਰੈਲ।
ਬੜੀ ਹੋਈ ਆ।
ਬੜੀ ਹੋਈ ਆ।
ਜੱਪੂ ਆਇਆ, ਤੈਨੂੰ ਚਿੜੀਆਂ ਦਿਖਾਵਾਂ।
ਚਿੜੀਆਂ ਦੇਖੀ ਆਇਆ? ਚਿੜੀਆਂ ਜੱਜੀ।
ਪਾਣੀ ਤਾਂ ਬਹੁਤ ਬਚਾ ਕੇ ਲੰਘਦੀ ਆ, ਐ ਜੇ ਕਰ
ਨਾ ਖਰਾਬ ਹੋ ਜਾਣ, ਪਤਾ ਕਿੰਨੇ ਮਹਿੰਗੇ ਨੇ ਇਹ।
ਤੇਰੇ ਬੂਟ ਬਹੁਤ ਮਹਿੰਗੇ ਨੇ। ਹੈ ਕਿੰਨੇ ਮਹਿੰਗੇ ਨੇ ਜੱਜੀ ਬੂਟ?
ਇਹ ਜਪਜੀ, ਇਹ ਬਚਾਓ, ਕਹੀਂ ਬਚਾਓ ਕਹਿ ਦੇ।
ਸਾਡਾ
ਕਿੰਨੀਆਂ ਸੋਹਣੀਆਂ ਨੇ ਨਾ ਜੱਪੂ।
ਬਾਪ ਜੀ ਕਹਿੰਦੇ ਨੇ ਬਚਾਓ ਦੁਸ਼ਮਣ।
ਵਾਹ ਜੱਪੂ, ਕਿੰਨੀਆਂ ਸੋਹਣੀਆਂ ਚਿੜੀਆਂ ਨੇ ਨਾ।
ਦੇਖੋ ਵਾਈਟ।
ਹਾਂ, ਵਾਈਟ, ਬਲੂ, ਯੈਲੋ, ਪੈਰਟ, ਕਿੰਨੇ ਸੋਹਣਾ ਕਲਰ ਹੈ ਨਾ। ਫਰੋਜ਼ੀ। ਆ ਦੇਖ ਚਿੜੀ ਜੀ ਕਿੱਥੇ ਆ ਗਈ ਨਾ। ਓ
ਮਮਾ ਦੇਖੋ।
ਮੰਮੀ, ਇਹ ਦਾਣਾ ਕੀ ਖਾਂਦੀਆਂ ਨੇ? ਮਿੱਟੀ ਵੀ ਖਾਂਦੀਆਂ ਨੇ। ਅੱਛਾ, ਵਾਹ।
ਬੀਬੀ, ਡੈਡੀ ਦਾ ਫੋਨ ਆਉਣਾ।
ਨਾਲੇ ਉਹ ਚੋਗਾ ਵੀ ਆ ਉਹਦੇ ਕੋਲ।
ਚਿੜੀਆਂ ਦਾਣਾ ਖਾਂਦੇ ਨੇ। ਜਾਓ ਦਾਦੂ ਨਾਲ ਰੋਟੀ ਖਾ ਲਓ ਪੁੱਤ।
ਮੈਂ ਪਾਪਾ ਨਾਲ ਖਾਊਂਗੀ।
ਪਾਪਾ ਨਾਲ ਖਾਏਂਗੇ? ਪਾਪਾ ਉਧਰ ਸੋਨੂ ਚਾਚੂ ਕੋਲ ਆ।
ਪਾਪਾ, ਰੋਟੀ ਖਾ ਲਓ।
ਹਾਏ ਜਪਜੀ, ਭੂਆ ਕੋਲ ਬੈਠਾ। ਬਾਲਟੀ ਲੈ ਕੇ ਜਾਣੀ ਹੈ ਤੁਸੀਂ ਨੇ? ਬਾਲਟੀ ਲੈ ਕੇ ਜਾਣੀ ਆ? ਗੱਲ ਹੋ ਗਈ ਦਾਦੀ ਨਾਲ? ਕਿਹੜੀ ਬਾਲਟੀ ਦੇ ਰਹੀ ਹੈ ਦਾਦੀ?
ਬੜੀ ਛੋਟੀ
ਬੜੀ। ਤੁਸੀਂ ਦਾਦੂ ਨਾਲ ਨਾਰਾਜ਼ ਹੋ ਗਏ ਸੀ ਹੈਂ? ਦਾਦੂ ਫਿਰ ਤੁਹਾਨੂੰ ਗਿਫਟ ਦੇਣਗੇ, ਠੀਕ ਹੈ, ਬਾਲਟੀ ਦਾ। ਠੀਕ ਹੈ ਪੁੱਤ?
ਹਾਂ ਜਪਜੀ।
ਚਿੜੀ। ਬੀਬੀ ਨੂੰ ਕਹਿ ਦੋ।
ਭੂਆ ਰੋਟੀ ਬਣਾ ਰਹੀ ਆ।
ਤੂੰ ਬਣਾ ਲੈਂਦੀ ਰੋਟੀ।
ਕਹਿ ਦੇ ਕਿ ਬੀਬੀ ਭੂਆ ਰੋਟੀ ਬਣਾਉਂਦੀ ਹੈ, ਖਾ ਲਿਓ।
ਖਾ ਲਿਓ।
ਹੈਨਾ? ਖੜ ਜਾ ਹੁਣ।
ਸਬਜ਼ੀਆਂ ਖਾਂਦੀ ਹੁੰਦੀ ਸੀ ਮੈਂ ਆ, ਫੇਰ ਲੱਗੇ ਹੱਲਣ ਮੇਰੇ ਦੰਦ ਸਬਜ਼ੀਆਂ ਨਾਲ ਤੇ ਮੈਂ ਖਾਈ ਪੁੱਤ ਤੇਰਾ।
ਟੌਫੀ ਨਾ ਖਾਈ ਜਮੀ। ਹੈਂ?
ਇਹਦੇ ਦੰਦ ਇੱਕ ਉਹਨੇ ਕੌਨੇ ਵੀ ਤੋੜ ਤੇ ਸੀ ਸਿੰਗ ਮਾਰ ਕੇ।
ਜਬ ਜੀ,
ਮੈਂ ਸੁਣਿਆ ਮੈਂ
ਹਾਂ।
ਜਬ ਜੀ।
ਸੁਣਿਆ ਮਾਰਿਆ ਸਿੰਗ, ਦੰਦ ਹਿੱਲ ਗਏ।
ਠੀਕ ਹੈ ਜੱਪੂ, ਟੌਫੀਆਂ ਨਾ ਖਾਈ, ਬੀਬੀ ਕਹਿੰਦੀ।
ਤੇ ਫਿਰ ਜੱਫੀ ਪਾ ਲਾ ਬੀਬੀ ਨੂੰ।
ਉਹਦਾ ਪੁੱਤ, ਮੇਰਾ ਪੁੱਤ ਬਹੁਤ ਆ ਗਿਆ,
ਉਹ
ਮੇਰਾ ਪੁੱਤ ਬਹੁਤ ਆ ਗਿਆ। ਮੈਂ ਇੱਕ ਦਿਨ ਮੈਂ ਕਿਹਾ ਰਵੀ ਨੂੰ ਕਹਿ ਦੇ ਮੈਂ ਜਪ ਜੀ ਨੂੰ ਤਾਂ ਬੁਲਾ ਕੇ ਲੈ ਜਾਵੇ।
ਅੱਛਾ ਬੀਬੀ।
ਹੈਂ, ਉਹ ਕਹਿੰਦੀ ਖਬਰ ਕਹਿੰਦੀ ਠੰਡ ਆ।
ਠੰਡ ਜ਼ਿਆਦੇ ਸੀ। ਹਾਂ।
ਜਾਣੀ ਮੇਰੇ ਇਹ ਤਾਂ ਗੱਲਾਂ ਕਰ ਕੁਰ ਲੈਂਦੇ ਨੇ, ਮੇਰੀ ਨਹੀਂ ਨਾ ਕਰਾਉਂਦੇ ਗੱਲ।
ਹਾਂ ਬੀਬੀ, ਅਸੀਂ ਬਸ ਪਿਛਲੇ ਐਤਵਾਰ ਪਿੰਡ ਗਏ ਉੱਧਰ, ਅੱਜ ਐਤਵਾਰ ਇੱਧਰ ਨੂੰ ਆ ਗਏ, ਤੇ
ਹੈਂ,
ਉਧਰ ਵੀ ਇਹ
ਪੂਰੀਆਂ ਸਰਦੀਆਂ 'ਚ ਅਸੀਂ ਬਾਹਰ ਨਹੀਂ ਨਿਕਲੀਆਂ।
ਠੰਡ ਵੀ ਖਾਸੀ ਪਈ ਨਾ ਭਾਈ, ਠੰਡ ਵੀ ਬਹੁਤ ਸੀ,
ਹਾਂ, ਮੈਂ ਕਿਹਾ ਠੰਡ ਲੱਗ ਗਈ, ਫਿਰ ਡਾਕਟਰਾਂ ਦੇ ਗੇੜੇ ਮਾਰਨ ਨਾਲ ਕੰਮ ਹੋ ਜਾਂਦਾ।
ਇਹ ਬਚਾ ਕੇ ਰੱਖਿਆ ਸੀ ਲੱਡੂ ਜਿਹਾ ਇਹ।
ਠੰਡ ਬਹੁਤ ਸੀ।
ਤੂੰ ਵੀ ਮੁੰਡਿਆ ਬਚਿਆ ਹੋਇਆ ਸੀ।
ਹੂੰ ਮੈਂ ਤਾਂ ਸਾਰੀ ਸਾਰੀ ਸਰਦੀਆਂ ਟੋਪੀ ਨਹੀਂ ਲਾਈ ਸਿਰ ਤੋਂ।
ਇਹ ਵੀ
ਹਾਂ,
ਇਹ ਵੀ ਨਹੀਂ ਨਿਕਲਣਾ ਚਾਹੀਦਾ।
ਇੰਨੇ ਇੰਨੇ ਜਾਣੇ ਦੀ ਗੱਲਾਂ ਸੁਣੀਆਂ ਨੇ ਬੀਬੀ, ਕੋਈ ਕਹਿੰਦਾ ਗਲਾ ਨਹੀਂ ਹਟਦਾ, ਕੋਈ ਜ਼ੁਕਾਮ ਨਹੀਂ ਹਟਦਾ, ਹਨਾ?
ਹਾਂ ਹਾਂ।
ਪਰ ਸੁੱਖ ਰਹੀ ਆਉਂਦੀ ਠੰਡ ਤੋਂ ਬਾਅਦ ਹੀ, ਹੁਣ ਜਾਂਦੀ ਠੰਡ ਤੋਂ ਹਜੇ ਤੱਕ ਬਚੇ ਹੋਏ ਆ।
ਜਾਂਦੇ ਸਹੀ ਗੱਲ ਆ, ਆਉਂਦੀ ਆਉਂਦੀ ਠੰਡ ਲਾ ਦਿੰਦੇ ਜਾਂ ਜਾਂਦੀ ਲੱਗਦੀ।
ਹੁਣ ਤੂੰ ਮੇਰੀ ਗੱਲ ਸੁਣ ਲੈ, ਮੇਰਾ ਬੁਖਾਰ ਅੱਜ ਖੁੰਝਿਆ,
ਹਾਂ
ਜਬ ਜੀ
ਹਾਂ, ਸਹੀ ਗੱਲ ਹੈ ਵੀ।
ਨਹੀਂ ਰੋਜ਼ ਬੁਖਾਰ, ਰੋਜ਼ ਬੁਖਾਰ ਮੈਨੂੰ। ਕੱਲ ਵੀ ਬਹੁਤ ਚੜਿਆ ਹੋਇਆ ਸੀਗਾ, ਅੱਜ ਨਹੀਂ ਜਾਣੀ ਚੜਿਆ।
ਅੱਛਾ ਅੱਛਾ ਬੀਬੀ।
ਹਾਂ, ਅੱਜ ਮੈਂ ਥੋੜੀ ਜਿਹੀ ਠੀਕ ਰਹੀ ਹਾਂ, ਜੇ ਰਾਤ ਨੂੰ ਨਾ ਚੜੇ।
ਕਰ ਹੈ।
ਹਾਂ, ਇਹੀ ਹੈ ਬੀਬੀ, ਬੁਖਾਰ ਦਾ ਬਹੁਤ ਔਖਾ, ਇੱਕ
ਇਹ ਇਹ ਇਹ
ਹੁਣ ਤਾਂ
ਵਾਰ ਹੋਣ ਲੱਗ ਜੇ ਛੱਡਦਾ ਨਹੀਂ ਬੰਦੇ ਨੂੰ।
ਕਰਦਾ ਨਹੀਂ। ਹੁਣ ਉਹ ਵੀ ਨਹੀਂ ਮੇਰੇ ਕੋਲ ਪੈਂਦਾ, ਉਹ ਵੀ ਇੱਥੇ ਪੈਂਦਾ ਵਾ, ਮੈਂ ਇਕੱਲੀ ਓ ਪੈਂਦੀ ਹੁੰਦੀ।
ਹਾਂ, ਮੈਂ ਮੋਟੂ ਨੂੰ ਪੁੱਛਿਆ ਸੀ, ਉਹ ਅੱਜ ਉੱਧਰ ਹੀ ਪਿਆ ਸੀ ਹੈਪੀ।
ਹਾਂ,
ਹਾਂ,
ਜਬ ਜੀ ਆਪਾਂ ਲੜਾਈ ਕਰ।
ਉਹ ਲੜ ਪਿਆ ਹੁਣ।
ਮੋਟੂ ਇੱਥੇ ਕਿ ਇੱਕ ਚਿੱਟਾ ਬਾਲ ਆ ਗਿਆ।
ਇਹ ਕਿਹੜਾ ਦਾੜੀ ਚਾਉਂਦੇ ਨੇ?
ਦਾੜੀ 'ਚ ਨਹੀਂ, ਇੱਥੇ ਆ ਗਿਆ ਸੀ ਕੱਲ ਪਰਸੋਂ ਸਿਰ ਤੇ।
ਉਹਨੇ ਕਹਿੰਦਾ ਕਲਫ ਜੀ ਲਾ ਲੈ, ਵਾਲ ਚਿੱਟੇ ਕਰ ਲਏ
ਆ ਮੇਰੇ ਚਿੱਟੇ ਦਾੜੀ ਚ ਆਉਣ ਲੱਗ ਗਏ।
ਭਾਬੀ, ਆਈਬ੍ਰੋ ਨਾਲ ਤਾਂ ਤੂੰ ਉਹ ਰੇਜ਼ਰ ਹੀ ਲਾ ਕਰ ਲਿਆ ਕਰ।
ਤੋ ਭੰਨ ਤੋਂ ਉਹ ਕੱਢੀ ਨਾ ਵਾਲ ਇਹਨਾਂ ਨੂੰ।
ਰੇਜ਼ਰ ਨਹੀਂ ਆਉਂਦੀ ਕੁੜੀ ਵਾਲੇ?
ਨਾ, ਕੀੜਾ ਲੱਗਿਆ ਮੇਰੀ ਦਾੜੀ ਨੂੰ, ਉਹ ਦਵਾਈ ਮੰਗਾਈ ਆ ਉਹਦੀ,
ਨਾ ਨਾ ਵੀਰੇ, ਇਦਾਂ ਹੀ
ਆਹ ਦਵਾਈ ਲੈ ਲਈ।
ਕੱਲ ਨੂੰ ਆਊਗੀ।
ਨੈਚੁਰਲ ਬਿਊਟੀ ਹੈਬਰੋ ਨਾਲ ਹੀ ਠੀਕ ਆ।
ਆਈਬ੍ਰੋ ਧਾਗਾ ਲਵਾਉਣੀ ਭਾਬੀ ਤੂੰ? ਆਪੇ ਲਾਉਂਦੀ, ਆਪੇ ਲਾਉਂਦੀ।
ਨਹੀਂ ਨਹੀਂ, ਆਪ ਹੀ ਕਰਦੀ ਆ ਅਸੀਂ।
ਆਹ ਕਰਦਾ ਸੀ ਸਵੇਰੇ ਅੱਜ ਮੈਂ।
ਮੇਰੇ ਤਾਂ ਚਿੱਟੇ ਵਾਲ ਆਏ ਨਾ ਆਏ, sardar ji ਦੇ ਵਿਚਾਰੇ ਦੇ ਵਾਲ ਜ਼ਰੂਰ ਆ ਗਏ। ਚਲੋ ਕੋਈ ਨਾ।
ਲੈ।
ਉਹ ਲੈ ਲਈ ਕੋਈ ਦਵਾਈ।
ਤੁਹਾਨੂੰ ਤੇਰੇ ਉਹ ਤੁਸੀਂ ਤਾਂ ਡਾਈ ਕਰਨ ਵਾਲੇ ਬੰਦੇ ਓਹੋ।
ਤੇਰੇ ਆ ਵੀ ਆ ਗਏ ਦਾੜੀ ਚ।
ਹਾਂ,
ਸੋਹਣੀ ਆ।
ਜਬ ਜੀ ਨੂੰ ਤਾਂ ਅੱਜ ਸਭ ਤੋਂ ਵੱਧ ਚਾਅ ਏ ਚਿੜੀਆਂ ਦਾ।
ਵਾਲ ਵਿੱਚ ਲੈ ਮੈਂ ਕਰਾਂ ਉਰੇ ਨੂੰ ਆ।
ਸੋਨੂੰ ਕਿੰਨੀਆਂ ਕੁ ਹੋਣਗੀਆਂ?
ਚਿੜੀਆਂ ਨੇ ਬੱਚੇ ਮਾਰ
ਅੱਠ ਨੇ।
1 2 3 4 5 6 7 8 9 ਚਿੜੀਆਂ ਨੇ।
ਅੱਠ ਨੇ। ਬਚੇ ਵੀ ਨੇ ਬੀਬੀ?
ਨੌ ਨੇ ਬੱਚੇ ਮਾਰ ਦਿੰਦੀਆਂ ਨੇ।
ਬਚੇ ਹੈਗੇ ਨੇ ਚਿੜੀਆਂ ਦੇ?
ਹਾਂ, ਬੱਚੇ ਮਾਰਤੇ ਛੇ ਸੱਤ।
ਚਿੜੀਆਂ ਮਾਰ ਦਿੰਦੀਆਂ ਨੇ ਆਪਣੇ ਆਪ ਹੀ ਵੀ ਜੰਮਦੀ ਕਿਉਂ।
ਅੱਛਾ, ਦੱਸ। ਹਾਂ,
ਦੇਖੀ ਦੋ ਬੱਚੇ ਫੰਗ ਆ ਗਏ ਤੇ ਉਹਨਾਂ ਦੇ ਕਹਿੰਦੇ ਸਿਰੇ ਖਾ ਗਈਆਂ। ਇੱਕ ਲੜ ਪਈਆਂ ਦੋਵੇਂ, ਇੱਕ ਦੂਜੀ ਦੇ, ਇੱਕ ਦੂਈ ਨੇ ਉਹਦੇ ਬੱਚੇ, ਦੂਈ ਦੇ ਬੱਚਾ ਮਾਰਤਾ
ਹਾਏ, ਸਰੀਕਪਣਾ ਕੱਢ ਲਿਆ ਹੈ ਬੀਬੀ।
ਜਾਇਦਾਦ ਦਾ ਬਟਵਾਰਾ ਨਾ ਹੋ ਜਾਵੇ।
ਉਹਦਾ, ਦੂਈ ਨੇ ਮਾਰਤਾ।
ਹਾਂ, ਦੱਸ।
ਇੱਕ ਕਰ ਬਹੁਤ ਸੋਹਣੇ ਤੇ ਉਹ ਤਾਂ ਬੱਚੇ।
ਜਬ ਜੀ, ਕਿਹੜੀ ਚਿੜੀ ਪਸੰਦ ਆ ਤੈਨੂੰ?
ਨੋ, ਇੱਕ ਦੂਜੇ ਨੂੰ ਦਾਣਾ ਖਵਾਇਆ ਜਾ ਰਿਹਾ, ਮੋਹ ਪਿਆਰ ਇਹਨਾਂ ਦਾ।
ਉਹਨਾਂ ਕਾਲੇ ਵੀ ਹੈਗੇ ਨੇ।
ਲੈ ਲੜ ਪਈਆਂ ਲੜ ਪਈਆਂ, ਇਹਨਾਂ ਦਾ ਆ ਕੁਛ ਆ।
ਲੜਦੀਆਂ ਬਹੁਤ ਨੇ।
ਆਇਆ।
ਨਹੀਂ।
ਆ ਜਪਜੀ ਦੇ ਵਿਚਾਰੇ ਦੇ ਚਾਰ ਲੱਗ ਗਿਆ। ਚਲ ਕੋਈ ਨਾ, ਘਰੇ ਜਾ ਕੇ ਧੋ ਲਾਂਗੇ।
ਮਕਾਨਾਂ ਨੇ ਅਸੀਂ ਮਕਾਨ ਦੇਣ ਚਲੇ, ਸਾਡੀ ਮਕਾਨ ਦੇ ਹੀ ਬੈਠ ਕੇ ਬੱਚੇ ਮਾਰ ਕੇ।
ਇਹ ਵੀ ਰੱਖ ਲਓ ਵੀ ਰੱਖ। ਇਹ ਕਰ
ਦੱਸ
ਉਹ ਵੀ ਹੈਗੀ ਆ ਨਾ ਸਿੰਪਲ।
ਹਨਾ, ਹੁਣ ਨੂੰ ਕਿੰਨੀਆਂ ਚਿੜੀਆਂ ਹੋ ਜਾਣੀਆਂ ਸੀ ਦੱਸ। ਤੇ ਸੋਹਣੀਆਂ ਤਾਂ ਦੇਖ ਕਿੰਨੀਆਂ ਨੇ, ਕਲਰਫੁੱਲ ਜੀਆਂ।
ਬਸ ਐਵੇਂ ਦੀ
ਹੁਣ ਤਾਂ 13 14 ਬੱਚੇ ਹੋ ਜਾਣੇ।
ਮਮਾ, ਇੱਕ ਨੂੰ ਪਿਆਰ ਕਰਦੇ ਆ, ਇੱਕ ਨੂੰ
ਤੁਸੀਂ ਭਾਬੀ ਇਹਨਾਂ ਨੂੰ ਇਹ ਨਹੀਂ ਮਿਲਦਾ, ਮੇਰੇ ਸਾਹਮਣੇ ਜਲਦੀ ਭੰਨ ਲੈਂਦੀਆਂ ਨੇ ਅੰਡਾ।
ਆ ਹਰੀ ਜੀ।
ਉਹ ਤਾਂ ਫੰਗ ਹੁੰਦਾ।
ਹਰਾ ਤੋਤਾ ਹੈ।
ਅਨਾੜੀ।
ਹਰਾ ਤੋਤਾ ਹੈ।
ਆ ਇਹਦੇ ਘਰ ਵਾਲਾ।
ਅੱਛਾ, ਕਪਲ ਨੇ ਇਹ, ਕਪਲ।
ਆ ਇਹਦੇ ਘਰ ਵਾਲਾ ਆ ਉਹਦੇ ਘਰ ਵਾਲਾ।
ਠੀਕ ਹੈ, ਉਹ ਵੀ ਕਪਲ ਨੇ। ਅੱਛਾ।
ਉਹ ਦੇਖੋ।
ਆ ਵੀ ਕਪਲ ਨੇ, ਆ ਵੀ ਕਪਲ ਨੇ, ਆ ਚਿੜੀ ਕੱਲੀ ਆ।
ਅੱਛਾ ਅੱਛਾ, ਠੀਕ ਹੈ। ਚਲੋ, ਹੁਣ ਨੂੰ ਕਿੰਨੇ ਹੋ ਜਾਣੇ ਸੀ ਬਚੇ ਹਨਾ।
ਉੱਥੇ ਇਕੱਠੇ ਇਕੱਠੇ ਰਹਿੰਦੇ।
ਮੈਨੂੰ ਆਉ ਮੇਰੇ ਭਰਾਵਾ, ਮੈਂ ਇਹਨੂੰ ਮੋੜੋ ਤਾਂ ਫੋਨ ਦੇ ਨਾਲ ਆ ਮੈਂ ਗਿਰ ਜੂੰਗਾ ਫੋਨ ਹੀ ਮੈਂ
ਦੇਖ, ਇਹਨੇ ਚਾਰ ਅੰਡੇ ਦਿੱਤੇ, ਇਹਨੇ ਦੋ ਅੰਡੇ ਦਿੱਤੇ, ਇਹਨੇ ਪੰਜ ਅੰਡੇ ਦਿੱਤੇ।
ਆਹ ਤੌੜੀ ਦੇ ਵਿੱਚ ਦੇਖ ਕਿੰਨੀ ਸੋਹਣੀ ਲੱਗਦੀ ਹੈ ਪਈ।
ਟਰੋਲਾ।
ਉਹ ਪਿੰਜਰਾ ਭਰ ਜਾਂਦਾ ਚਿੜੀਆਂ ਦਾ।
ਆ ਵੀ ਦੇਖ ਬੈਠੀ ਤੌੜੀ ਚ।
ਹਾਂ, ਸੋਹਣੀਆਂ ਲੱਗਦੀਆਂ ਨੇ ਰੰਗ ਬਰੰਗੀਆਂ ਜਿਹੀਆਂ।
ਐਂ ਕਰਕੇ ਐਂ ਕਰਕੇ ਖਿੱਚੀ ਮੇਰੀ ਫੋਟੋ। ਉੱਥੇ ਖੜ ਜਾ ਬਾਹਰ, ਮੈਂ ਇੱਥੇ ਹੀ ਖੜਦਾ, ਇੱਥੇ ਖੜਦਾ।
ਆ ਜਾ ਭਰਾਵਾ, ਆ ਜਾ।
ਵਾਹ ਜੀ ਵਾਹ, ਜਪਜੀ ਬੜੇ ਤਰੀਕੇ ਨਾਲ ਖਾ ਰਹੀ ਆ।
ਪੀਣੀ।
ਤੂੰ ਪੀਣੀ ਚਾਹ?
ਨਹੀਂ, ਪਹਿਲਾਂ
ਤੂੰ ਖਾਣ ਲੱਗ ਗਈ, ਤੂੰ ਚਾਹ ਪੀ ਲੈ।
ਇੱਕ ਚੀਜ਼ ਖਾਂਦੇ ਨੇ ਆ।
ਹਾਂ,
ਦੋ ਚੀਜ਼ਾਂ 'ਚ ਲੜਾਈ ਹੋ ਜਾਂਦੀ ਆ।
ਜਬ ਜੀ ਅੱਛਾ ਬੱਚਾ ਹੈ ਨਾ ਜਬ ਜੀ।
ਹਾਂ।
ਕਿ ਪਹਿਲਾਂ ਗ੍ਰੇਪਸ ਖਾਂਦੇ ਹੁੰਦੇ ਆ ਭੂਆ ਜੀ, ਫੇਰ ਚਾਹ ਪੀਉਂਗੀ। ਹਜੇ ਨਹੀਂ ਮੈਂ ਚਾਹ ਪੀਣੀ ਹੈ ਨਾ।
ਹਾਂ।
ਅੱਧੇ ਘੰਟੇ ਬਾਅਦ।
ਆ ਗੱਲ ਕਰੀ।
ਸੋਹਣਾ।
ਨਹੀਂ, ਗੋਗਾ ਗੰਨਾ ਨਾ ਤਾਂ ਗੰਦਾ ਹੈ ਨਾ, ਆਉਂਦਾ ਹੀ ਨਹੀਂ ਹੈਗਾ।
ਹਾਂ।
ਹਾਂ, ਇਹ ਕਹਿੰਦੀ ਹਾਂ।
ਹਾਂ ਜੱਪੂ, ਨਾਨੇ ਦੀ ਸੇਮ ਸੇਮ ਦੇਖੀ। ਹਾਂ, ਤੇ ਨਾਨਾ ਨਾ ਆਉਂਦਾ ਹੁੰਦਾ ਪੁੱਤ।
ਹਾਂ, ਨਹਾਉਂਦੇ ਹੁੰਦੇ ਨੇ।
ਫਿਰ ਤੁਸੀਂ ਕਹਿੰਦੇ ਕਿਉਂ ਨਹੀਂ?
ਨਹਾਉਂਦੇ ਹੁੰਦੇ ਨੇ।
ਹਾਂ।
ਤੁਹਾਡਾ ਜਿਹੜਾ ਟਾਈਗਰ ਆ ਉਹ ਗੰਦਾ ਹੈ।
ਉਹ ਨਹਾਉਂਦਾ ਵੀ ਹੁੰਦਾ, ਉਹ ਨਾਨੀ ਨੇ ਨਵਾਇਆ।
ਹਾਂ, ਇਹਨਾਂ ਨੂੰ ਪਤਾ ਨਹੀਂ ਨਾ।
ਨਾਨੀ ਗੰਦੀ ਹੈ ਕਿ ਸੋਹਣੀ ਹੈ?
ਸੋਹਣਿਆ।
ਨਾਲੇ ਕਹਿੰਦੇ ਗੰਦੀ ਆ।
ਤੇਰਾ ਚਾਚੂ ਗੰਦਾ
ਇਹ ਦੇ ਤੇ ਨਾਨੀ ਨੂੰ ਕੀ ਹੈ ਪੁੱਤ?
ਤੇ ਨਾਨੀ ਦਾ ਨਾਮ ਕੀ ਹੈ?
ਕਿ ਅਸੀਂ ਨਾਮ ਨਹੀਂ ਪਤਾ, ਨਾਮ ਨਹੀਂ ਲੈਂਦੇ ਹੁੰਦੇ ਕਿ ਬੱਚੇ।
ਨਾਮ ਨਹੀਂ ਲੈਂਦੇ ਹੁੰਦੇ।
ਜੇ ਤੈਨੂੰ ਕਿਸੇ ਨੇ
ਲਓ ਜੀ, ਰਮਨ ਸਿਲਾਈ ਕਰ ਰਹੀ ਆ ਕੱਪੜੇ ਔਰ ਟਿਊਸ਼ਨ ਵਾਲੇ ਬੱਚੇ ਬੈਠੇ ਨੇ ਇੱਧਰ। ਇਹਨਾਂ ਨੂੰ ਤਾਂ ਚਲੋ ਵੀਡੀਓ ਚ ਕਾਹਨੂੰ ਲੈਣਾ, ਹਜੇ ਅਸੀਂ ਇੱਥੇ ਹੀ ਆ, ਹਜੇ ਜਾਣ ਦਾ ਮਨ ਨਹੀਂ ਬਣ ਰਿਹਾ। ਰੌਣਕ ਲੱਗੀ ਹੋਈ ਆ ਘਰ ਦੇ ਵਿੱਚ, ਜਪਜੀ ਖੇਡਦੀ ਆ। ਇੱਧਰ ਆ ਗਈ ਸੀ ਪੇਂਟ ਵਾਲੀ ਬਾਲਟੀ, ਚਲੋ ਇਹ ਵੀ ਜ਼ਰੂਰੀ ਆ। ਤੇ ਅੱਜ ਜਿਹੜਾ blog ਹੈ ਇਹਦੇ ਨਾਲ ਬਣੇ ਰਹੋ ਔਰ ਲਾਈਕ ਜ਼ਰੂਰ ਕਰ ਦਿਓ ਅਗਰ ਨਹੀਂ ਕੀਤਾ ਤਾਂ। ਚਲੋ ਹੁਣ ਘਰ ਚੱਲਦੇ ਆਂ ਜੀ, 5 ਵੱਜ ਗਏ। ਔਰ ਚਿੜੀਆਂ ਨਾਲ ਅੱਜ ਜਪਜੀ ਨੇ ਬਹੁਤ ਮਸਤੀ ਕੀਤੀ ਆ। ਥੋੜਾ ਜਿਹਾ ਉਹਨਾਂ ਦਾਣਾ ਗਿਰਿਆ ਹੋਇਆ, ਇਹ ਕੀ ਆ ਬਈ? ਬੂਰਾ ਜਿਹਾ ਲੱਗਦਾ ਕੋਈ ਚਿੜੀਆ, ਬੂਰਾ ਜਿਹਾ ਲੱਗਦਾ।
ਤੂੰ ਤੇਰੀ ਦੁਕਾਨ ਤੇ ਲਿਆ
ਚਿੜੀਆਂ ਵੀ ਦੇਖਦੀਆਂ ਨੇ, ਦੰਦੀ ਵੀ ਨਾ ਵੱਢਣ।
ਕਿਹਦੀ ਦੁਕਾਨ ਤੋਂ?
ਵਾਹ, ਚਲੋ ਹੁਣ ਪਹੁੰਚੀਏ ਘਰ। ਆ ਗਾਇਸ, ਅਸੀਂ ਰਸਤੇ 'ਚ ਰੁਕੇ ਆ। ਦੇਖੋ ਪੁਲ ਦੇ ਆਲੇ ਦੁਆਲੇ ਕਿੰਨੀ ਸੋਹਣੀ ਜਗ੍ਹਾ ਹੈ। ਇੱਧਰ ਨੂੰ ਕਿੰਨੀ ਸੋਹਣੀ ਜਗ੍ਹਾ ਹੈ ਨਾ, ਤੇ ਇੱਥੇ ਪੁਲ ਬਣਿਆ। ਹਾਏ ਜਪਜੀ, ਹੈਲੋ।
ਹਾਏ ਅਕੇਲੇ
ਕੇਲੇ ਨਹੀਂ ਹੈਗੇ, ਇਹ ਦਰਖਤ ਨੇ ਪੁੱਤ।
ਹਮ ਤੇ
ਇੱਧਰ ਨੂੰ ਵਧੀਆ ਆਉਂਦੀ ਆ। ਉਹ ਇੱਕ ਨਾ ਭੈਣ ਪਿੱਛੇ ਆਟੋ ਚਲਾ ਰਹੀ ਸੀ, ਸਵੇਰੇ ਵੀ ਦੇਖੀ, ਉਹ ਸਵਾਰੀਆਂ ਵਾਲਾ ਆਟੋ ਆ ਤੇ ਉਹ ਚਲਾਉਂਦੀ ਆ, ਪਤਾ ਨਹੀਂ ਉਹਦੀ ਜ਼ਿੰਦਗੀ 'ਚ ਕੀ ਮਜਬੂਰੀ ਹੋਣੀ ਆ। ਤੇ ਸਵੇਰੇ ਵੀ ਮੈਂ ਦੇਖਿਆ ਤੇ ਮੈਨੂੰ ਬੜਾ ਅਫਸੋਸ ਜਿਹਾ ਹੋਇਆ ਤੇ ਸੋਚਿਆ ਮੈਂ ਬਲੌਗ 'ਚ ਸ਼ੇਅਰ ਕਰਾਂ। ਮਿਹਨਤ ਕਰਨ 'ਚ ਕਦੇ ਸ਼ਰਮ ਨਹੀਂ ਹੋਣੀ ਚਾਹੀਦੀ। ਆਹ ਘਰ ਇੱਥੇ ਬਹੁਤ ਸੋਹਣਾ। ਇੱਥੇ ਆ ਦੇਖੋ ਕਿੱਕਰ, ਖੁੱਲੀ ਜਿਹੀ ਜਗ੍ਹਾ, ਔਰ ਇੱਥੇ ਖੁੱਲੇ ਦੇ ਵਿੱਚ ਰਹਿੰਦੇ ਨੇ, ਇੱਥੇ ਇਹਨਾਂ ਦੇ ਪਸ਼ੂ ਨੇ। ਬਹੁਤ ਸੋਹਣਾ ਲੱਗਦਾ ਹੈ ਘਰ, ਅੱਜ ਕੱਲ੍ਹ ਨਹੀਂ ਦੇਖਣ ਨੂੰ ਮਿਲਦੇ। ਤੇ ਸ਼ਾਮ ਦੇ ਟਾਈਮ ਮਿੱਠੀ ਮਿੱਠੀ ਖੇਤਾਂ ਦੀ ਖੁਸ਼ਬੂ। ਅਸੀਂ ਆਏ ਸੀ ਨਰਸਰੀ ਤੇ ਗਮਲੇ ਤੇ ਬੂਟੇ ਦੇਖਣ। ਇੱਥੇ ਨਰਸਰੀ ਵਾਲਾ ਭਾਈ ਨਹੀਂ ਹੈਗਾ। ਉਧਰ ਉਹ ਵਿਚਾਰੀ ਗਊ ਮਰੀ ਪਈ ਆ, ਉਹਨੂੰ ਦੇਖ ਕੇ ਦੁੱਖ ਜਿਹਾ ਹੋਇਆ ਹਨਾ, ਵਿਚਾਰੀ ਇਦਾਂ ਹੀ ਪਈ ਆ। ਤੇ ਹੁਣ ਅੱਜ ਦਾ ਸੁਪਨਾ ਫੇਰ ਰਹਿ ਗਿਆ ਜੀ ਐਨੀਵਰਸਰੀ ਦਾ, ਕੋਈ ਗਮਲਾ ਨਹੀਂ। ਤੇ ਇੱਥੇ ਨਰਸਰੀ ਥੋੜੀ ਜਿਹੀ ਘੱਟ ਚੱਲਦੀ ਆ, ਚੱਲ ਅਸੀਂ ਸੋਚਿਆ ਕਿ ਚੱਲ ਇੱਥੋਂ ਹੀ ਗਮਲੇ ਵਗੈਰਾ ਖਰੀਦੀਏ, ਤੇ ਮੈਨੂੰ ਲੱਗਦਾ ਇਹ ਵੀਰ ਨੇ ਗਮਲੇ ਨਹੀਂ ਮੰਗਾਏ। ਚਲੋ ਸ਼ਾਮ ਹੋ ਗਈ, ਹੁਣ ਘਰ ਨੂੰ ਚੱਲੀਏ, ਘਰਾਂ ਨੂੰ ਪਰਤੀਏ। ਤੇ ਵਾਹਿਗੁਰੂ ਜੀ ਇਹਦੀ ਆਤਮਾ ਨੂੰ ਸ਼ਾਂਤੀ ਦੇਣ ਔਰ ਕੋਈ ਇਹਨੂੰ ਕਿਤੇ ਢੰਗ ਸਿਰ ਰੱਖੇ, ਵਿਚਾਰੇ ਨੂੰ ਦੱਬੇ। ਗਾਇਸ, ਘੁੰਮ ਫਿਰ ਕੇ ਅਸੀਂ ਆ ਗਏ ਘਰ। ਅਸੀਂ ਖੰਨੇ ਤੋਂ ਵੀ ਨਹੀਂ ਗਮਲੇ ਖਰੀਦੇ ਕਿ ਚੱਲ ਸਾਡੇ ਏਰੀਏ 'ਚ ਹੈਗੇ ਨੇ ਨਰਸਰੀਆਂ। ਦੂਸਰੀ ਨਰਸਰੀ ਤੇ ਗਏ, ਉਹ ਵੀ ਬੰਦ। ਦੋਨੋਂ ਨਰਸਰੀਆਂ ਤੇ ਕੋਈ ਨਹੀਂ ਸੀ। ਤੇ ਹੁਣ ਦੇਖਦੇ ਆ, ਕੋਈ ਨਾ, sardar ji ਕਿਹੜਾ ਭੱਜਦੇ ਆ, ਆਪਾਂ ਫੇਰ ਮੰਗਾ ਲਵਾਂਗੇ ਗਮਲੇ। ਤੇ ਹੁਣ ਮੈਂ ਬਣਾਵਾਂ ਸ਼ਾਮ ਦਾ ਰੋਟੀ ਪਾਣੀ, 6:30 ਵੱਜ ਗਏ ਤੇ ਫਟਾਫਟ ਮੈਂ ਦੇਖਾਂ ਕੀ ਬਣਾਉਣਾ, ਕੀ ਖਾਣਾ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ ਦੇ ਵਿੱਚ। Please like, comment, share and subscribe. Bye guys, ਸਤਿ ਸ਼੍ਰੀ ਅਕਾਲ।